ਧਰਤੇ ਹੈਂ, ਕਿੱਧਰ ਗਈ? ਗੁੜ ਧਰਿਆ? ਉਹ ਹਿਚਕੀ ਲੱਗ ਗਈ। ਲਓ ਜੀ, ਟਾਈਮ ਹੋ ਗਿਆ ਜੀ 3:30, 3:45 ਦਾ, 4 ਹੀ ਵੱਜ ਗਏ ਹੋਣਗੇ। ਤੇ ਅੱਜ ਨਾ ਜਿਹੜਾ ਪਹਿਲਾਂ ਆਪਾਂ ਗਰੋਸਰੀ ਸੰਭਾਲੀ ਆ, ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰੀ ਆ ਤੁਹਾਡੇ ਨਾਲ, ਹਨਾ। ਗਰੋਸਰੀ ਸੰਭਾਲਣ ਤੋਂ ਬਾਅਦ ਫਿਰ ਆਪਾਂ ਕਰੀ, ਆਹ ਪੁੱਛਦੀ ਸੀ ਵੀ ਉਹ ਲੈ ਕੜਾਹੀ
ਹਾਏ ਤਾਂ ਗੁੜ ਧਰਿਆ।
ਹਜੇ ਤਾਂ ਗੁੜ ਉਬਲੂਗਾ।
ਹਾਂ, ਬਸ ਕੱਢਦੀ ਆ ਚੌਲ ਚੂਲ ਭਾਂਡਾ।
ਤੇ ਬਸ ਆ ਗਈ ਮੈਂ ਵੀ। ਗਰੋਸਰੀ ਕਰਨ ਤੋਂ ਬਾਅਦ ਜੀ ਆਪਾਂ ਥੋੜਾ ਟਾਈਮ ਕੀਤੀ ਰੈਸਟ। ਉਸ ਤੋਂ ਬਾਅਦ ਹੁਣ ਆਪਾਂ ਨਾ ਖੇਤ, ਤੁਹਾਨੂੰ ਦੱਸਿਆ ਸੀ ਵੀ ਚੌਲ ਲੱਗਣ ਲੱਗ ਗਏ ਆਪਣੇ, ਤੇ ਆਪਾਂ ਕੜਾਹੀ ਲੈ ਕੇ ਜਾਣੀ ਹੈ ਅੱਜ ਚੌਲਾਂ ਦੀ, ਮਿੱਠੇ ਗੁੜ ਵਾਲੇ ਚੌਲ।
ਮੈਂ ਵੀ ਖਾਊਂਗਾ।
ਤੂੰ ਵੀ ਖਾਏਗਾ? ਉੱਤਮ ਕਹਿੰਦਾ ਮੈਂ ਵੀ ਖਾਊਂਗਾ। ਗੁੜ ਵਾਲੇ ਚੌਲਾਂ ਦੀ ਕੜਾਹੀ ਲੈ ਕੇ ਆਣੀ ਹੈ ਖੇਤ, ਤੇ ਨਾਲੇ ਤਾਂ ਆਪਾਂ ਤੁਹਾਨੂੰ ਖੇਤ ਲੈ ਕੇ ਚੱਲਾਂਗੇ, ਨਾਲੇ ਆਪਾਂ ਜਿਹੜੇ ਆਪਣੇ ਵੀਰ ਭਰਾ ਕੰਮ ਕਰਦੇ ਨੇ ਖੇਤ, ਚੌਲ ਲਾਉਂਦੀਆਂ ਨੇ ਭੈਣਾਂ ਹਨਾ, ਲੇਬਰ ਵਾਲੇ ਬਾਈ, ਉਹਨਾਂ ਵਾਸਤੇ ਆਪਾਂ ਲੈ ਕੇ ਜਾਵਾਂਗੇ ਚੌਲ। ਐਤਕੀ ਆਪਣੀ ਜਿਹੜੀ ਕੜਾਹੀ ਆ ਉਹ ਹੋ ਗਈ ਲੇਟ। ਲੇਟ ਨਹੀਂ ਹੋਈ, ਆਪਾਂ ਪਹਿਲਾਂ ਨਾ ਕੜਾਹੀ ਭੇਜਤੀ ਸੀਗੀ, ਤਾਂ ਕਰਕੇ ਇੱਕ ਦੋ ਦਿਨ ਟਪਾਤੇ ਸੀਗੇ ਵੀ ਚਲੋ 2 ਦਿਨ ਠਹਿਰ ਕੇ ਫਿਰ ਬਣਾ ਲਾਂਗੇ ਨਾ, ਲਗਾਤਾਰ ਫਿਰ ਨਹੀਂ ਵਧੀਆ ਵੀ ਨਹੀਂ ਲੱਗਦੇ ਹਨਾ। ਤੇ ਚਲੋ ਅੱਜ ਹੁਣ ਆਪਾਂ ਲੈ ਕੇ ਜਾਵਾਂਗੇ ਤੇ ਹੁਣ ਆਪਾਂ ਬਣਾਉਣ ਲੱਗ ਰਹੇ ਹਾਂਗੇ। ਗੁੜ ਧਰਤਾ, ਮੈਂ ਤੁਹਾਨੂੰ ਦਿਖਾਤਾ, ਗੁੜ ਆਪਾਂ ਰੱਖਤਾ, ਪਾਣੀ ਮੈਲਟ ਹੋਣਾ, ਤੇ ਬਸ ਚੌਲ ਚੂਲ ਆਪਾਂ ਹੁਣ ਕੱਢਦੇ ਆਂਗੇ। ਕੱਲ ਆਪਾਂ ਸਮਾਨ ਸਮੂਨ ਲੈ ਕੇ ਆਏ, ਸਾਰਾ ਗਰੋਸਰੀ ਲੈ ਕੇ ਆਏ ਸੀ। ਕੁਛ ਗਰੋਸਰੀ ਵੀ ਨਹੀਂ ਸੀ, ਆਹ ਸਮਾਨ ਵੀ ਨਹੀਂ ਸੀਗਾ ਆਪਣੇ ਕੋਲੇ ਬਣਾਉਣ ਵਾਲਾ, ਤਾਂ ਕਰਕੇ ਉਹਦੇ ਕਰਕੇ ਵੀ ਲੇਟ ਹੋ ਗਏ ਸੀਗੇ। ਤੇ ਚਲੋ ਹੁਣ ਅੱਜ ਆਪਾਂ ਦਿਖਾਉਂਦੇ ਹਾਂ ਨਾਲੇ ਤੁਹਾਨੂੰ ਵੀ ਅਸੀਂ ਕਿਵੇਂ ਬਣਾਉਂਦੇ ਹੁੰਦੇ ਹੈਗੇ ਗੁੜ ਵਾਲੇ ਚੌਲ, ਨਾਲ ਨਾਲ ਤੁਹਾਨੂੰ ਦਿਖਾਵਾਂਗੇ ਤੇ ਨਾਲ ਨਾਲ ਆਪਾਂ ਬਣਾਵਾਂਗੇ। ਪਾਣੀ ਆਪਣਾ ਰੱਖ ਲਿਆ ਗੁੜ, ਇੱਧਰ ਆਪਾਂ ਪਿੱਤਲ ਦੇ ਧਾਮੇ 'ਚ ਬਣਾਵਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਬੋਹਰ ਸਿਟੀ ਤੋਂ।
ਦੇਖੇ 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 ਲੱਗਦੇ ਹੋ ਤੁਸੀਂ, ਦੇਖੇ ਦੇਖੇ ਲੱਗਦੇ ਹੋ।
ਅਸੀਂ ਬੋਹਾ ਤੋਂ ਜੀ।
ਲਓ ਜੀ, ਆਪਾਂ ਧਰ ਲਿਆ ਧਾਮਾ, ਧੋ ਲਿਆ ਧਾਮਾ। ਕੀ ਕਹਿੰਦੇ ਹੋ ਤੁਸੀਂ? ਅਸੀਂ ਧਾਮਾ ਧੂਮਾ ਸਾਰਾ ਕੁਝ ਹੀ ਕਹਿ ਦਿੰਦੇ ਹੁੰਦੇ ਆ। ਪਿੱਤਲ ਦੇ ਚ ਇਹ 'ਚ ਹੀ ਬਣਾਉਂਦੇ ਹੁੰਦੇ ਆ ਅਸੀਂ। ਟੋਪੀਆ ਵੀ ਕਹਿ ਦਿੰਦੇ ਆ, ਧਾਮਾ ਵੀ ਕਹਿ ਦਿੰਦੇ ਆ।
ਆ ਤਾਂ ਡੋਲ ਦੀਏ।
ਕੀ ਲੈ ਚਕਾ ਦੇ, ਆ ਜਾ। ਚਕਾਉਣ ਵਾਲਾ ਨਹੀਂ ਸੀ ਨਾਲ ਤਾਂ ਨਹੀਂ ਮੈਂ ਡੋਲ।
ਆਪਾਂ ਗਲਤੀ ਕੀਤੀ, ਦੁਪਹਿਰੇ ਇੱਥੇ ਰੋੜਦਾ, ਹੁਣ ਸੁੱਕ ਜਾਂਦਾ ਹੁਣ।
ਉਹ ਜੀ ਰਹਿਣ ਦੋ ਤੁਸੀਂ, ਦੋ ਕਦਮਾਂ ਨਹੀਂ ਜੀ, ਆਪਾਂ ਉੱਥੇ ਹੀ ਜਾਂਦੇ।
ਨਹੀਂ ਵੀ ਸੁੱਕ ਜਾਂਦਾ ਹੁਣ ਨੂੰ ਤਾਂ, ਇੰਨੀ ਧੁੱਪ ਪੈਂਦੀ ਹੈ।
ਖੜ ਜੋ ਗਾਈਜ਼ ਵੀਰੇ, ਆ ਡੋਲੇ ਆਈਏ। ਇਹ ਸਾਡੇ ਏਸੀ ਵਾਲਾ ਪਾਣੀ ਹੁੰਦਾ, ਬਾਲਟੀ ਭਰ ਜਾਂਦੀ ਹੈ। ਇੱਥੋਂ ਨਾ ਏਸੀ ਦੀ ਪਾਈਪ ਕੱਢੀ ਹੋਈ ਆ। ਲਓ ਜੀ, ਹੁਣ ਆਪਾਂ ਤਾਂ ਇੱਥੇ ਆਸਣ ਲਾ ਲਿਆ। ਅਸੀਂ ਕਾ ਪਿੱਤਲ ਦਾ ਦੇਗਾ, ਇਹ ਚ ਬਣਾਵਾਂਗੇ ਆਪਾਂ। ਲਓ ਜੀ, ਆਪਾਂ ਚੌਲਾਂ ਵਾਲੀ ਜਿਹੜੀ ਕੜਾਹੀ ਬਣਾਉਣੀ ਆ, ਗੁੜ ਵਾਲੇ ਚੌਲ ਅਸੀਂ ਕਿਵੇਂ ਬਣਾਉਣੇ ਆ ਉਹ ਰੈਸਪੀ ਦਿੰਨੇ ਆਗੇ ਤੁਹਾਨੂੰ, ਦੇਖੀ ਚੱਲਿਓ। ਤੇ ਆਪਾਂ ਧਰਤਾ ਧਾਮਾ, ਉਧਰ ਆਪਾਂ ਜਿਹੜਾ ਗੁੜ ਸੀ ਉਹ ਬੋਇਲ ਕਰ ਲਿਆ। ਮਤਲਬ ਤੁਸੀਂ ਚੌਲਾਂ ਦੇ ਅਕੋਰਡਿੰਗ ਜਿੰਨੇ ਚੌਲ ਲੈਣੇ ਆ ਉਹਦੇ ਹਿਸਾਬ ਨਾਲ ਮਿੱਠਾ ਤੁਸੀਂ ਘੱਟ ਵੱਧ ਕਿੰਨਾ ਪਾਉਣਾ, ਓਨੇ ਤੁਸੀਂ ਜਿਹੜਾ ਗੁੜ ਆ ਉਹਨੂੰ ਪਾਣੀ 'ਚ ਪਾ ਕੇ ਉਬਾਲ ਲਿਓ, ਮੈਲਟ ਹੋ ਜਾਊਗਾ ਗੁੜ।
ਮਾਮਾ ਪਿੱਛੋਂ ਕਿਵੇਂ ਹੋ ਗਿਆ ਨਾ ਪਿਆ ਪਿਆ।
ਤੇ ਇਹ ਆਪਾਂ ਜਿਹੜਾ ਜਿਹੜਾ ਚੀਜ਼ ਤੁਸੀਂ ਪਾਉਣੀ ਹੈ ਵਿੱਚ ਉਹ ਸਾਰਾ ਕੁਝ ਲਿਆਂਦਾ। ਤੇ ਪਹਿਲਾਂ ਆਪਾਂ ਹੁਣ ਜਿਹੜਾ ਆਪਣਾ ਗਰਮ ਕਰ ਲਿਆ, ਇਹ ਹੈਗਾ ਆਪਣੇ ਕੋਲ ਦੇਸੀ ਘਿਓ। ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ ਜੀ ਬਰਕਤ ਪਾਇਓ। ਤੇ ਦੇਸੀ ਘਿਓ ਦੀਆਂ ਪਾ ਲਈ ਆਪਾਂ 1.25 ਕੁ ਕੜਛੀ ਪਾ ਲਈ। ਚੌਲ ਹੋਣਗੇ ਆਪਣੇ ਕੋਲੇ ਕਿੰਨੇ ਕੁ?
1.25 ਕਿਲੋ।
1.25 ਕਿਲੋ ਚੌਲਾਂ ਦੀ ਜਿਹੜੀ ਆਪਾਂ ਕੜਾਹੀ ਬਣਾਵਾਂਗੇ। 1.25 ਕਿਲੋ ਚੌਲਾਂ 'ਚ ਮਿੱਠਾ ਜਿਹੜਾ ਤੁਸੀਂ ਵੀ
ਆਪਾਂ ਤਿੰਨ ਪਾ ਗੁੜ ਪਾਇਆ ਆਪਾਂ, ਪੌਣਾ ਕਿਲੋ।
ਤੇ 1.25 ਕਿਲੋ ਚੌਲਾਂ 'ਚ ਪੌਣਾ ਕਿਲੋ।
ਪੌਣਾ ਕਿਲੋ।
ਬਾਕੀ ਮਿੱਠਾ ਤੁਸੀਂ ਆਪਦੇ ਹਿਸਾਬ ਨਾਲ, ਹਾਂ ਵੀ ਘੱਟ, ਕਈ ਘੱਟ ਖਾਂਦੇ ਆ, ਕਈ ਆਪਾਂ ਲੇਬਰ ਲਈ ਲੈ ਕੇ ਜਾਣਾ ਕਿਉਂਕਿ ਉਹ ਲੋਕ ਤਾਂ ਮਿੱਠਾ ਜ਼ਿਆਦਾ ਪਸੰਦ ਕਰਦੇ ਆ।
ਅੱਧ ਤੋਂ ਥੋੜਾ ਜਿਹਾ ਜ਼ਿਆਦਾ ਪਾਇਆ।
ਤੇ ਹੁਣ ਜਿਹੜਾ ਘਿਓ ਆਪਣਾ ਗਰਮ ਹੋ ਗਿਆ, ਆਪਾਂ ਇਹ 'ਚ ਪਾਈ ਸੀ ਵੱਡੀ ਇਲਾਇਚੀ, ਲੌਂਗ ਤੇ ਸੌਂਫ। ਵੱਡੀ ਇਲਾਇਚੀ ਜਿਹੜੀ ਭੰਨ ਕੇ ਸਿੱਟ ਲਓ, ਤੜਕੇ ਵਾਂਗੂ ਹੋ ਗਿਆ, ਬਸ ਇੱਕ ਤਰ੍ਹਾਂ ਦਾ ਤੜਕਾ ਲੱਗ ਜੂਗਾ ਇਹਨਾਂ ਦਾ, ਟੇਸਟ ਜਿਹਾ ਜ਼ਿਆਦਾ ਵਧੀਆ ਆਊਗਾ। ਤੇ ਇਹ ਜਿਹੜੇ ਆਪਾਂ ਚੌਲ ਸੀਗੇ ਧੋ ਲਏ, ਧੋਤੇ ਹੋਏ ਨੇ, ਸਾਰਾ ਕੁਝ ਕਲੀਅਰ ਕਰਿਆ ਹੋਇਆ, ਪਾਣੀ ਕੱਢਿਆ ਹੋਇਆ। ਮਾੜਾ ਜਿਹਾ ਉਹਨਾਂ ਨੂੰ ਫੜਕਣ ਜੇ ਦੇ ਦਿਓ, ਉਸ ਤੋਂ ਬਾਅਦ ਆਪਾਂ ਚੌਲ ਪਾਉਣੇ ਆ ਹੁਣ ਇਹ 'ਚ।
ਚੌਲ ਪਾ ਕੇ ਚੰਗੀ ਤਰ੍ਹਾਂ ਜਿਹੜੇ ਮਿਕਸ ਕਰ ਦੇਣੇ ਨੇ। ਜਿਹੜਾ ਆਪਾਂ ਦੂਜਾ ਕੋਈ ਡਰਾਈ ਫਰੂਟ ਵਗੈਰਾ ਕੁਛ ਵੀ ਖੋਪਾ ਖੂਪਾ ਦਾਖਾਂ ਪਾਉਣੀਆਂ ਨੇ, ਉਹ ਆਪਾਂ ਪਾਵਾਂਗੇ ਬਾਅਦ ਚ।
ਲਾ
ਹੁਣ ਜਿਹੜਾ ਗੁੜ ਆਪਾਂ ਮੈਲਟ ਕਰਿਆ, ਬੋਇਲ ਕਰਿਆ, ਉਹਨੂੰ ਆਪਾਂ ਪੁਣ ਕੇ ਪਾ ਲਾਂਗੇ, ਕਿਉਂਕਿ ਨਾ ਗੁੜ ਦੇ ਵਿੱਚ ਡੱਕੇ ਡੁੱਕੇ ਜਿਹੇ ਹੁੰਦੇ ਨੇਗੇ। ਲਓ ਜੀ, ਪਾਣੀ ਜਿਹੜਾ ਗੁੜ ਵਾਲਾ ਸੀ ਸਾਰਾ ਆਪਾਂ ਇਹ ਚ ਪੁਣ ਲਿਆ, ਚਾਸ਼ਣੀ ਹੋ ਗਈ ਇੱਕ ਤਰ੍ਹਾਂ ਦੀ ਇਹ।
ਚਾਸ਼ਨੀ।
ਹੁਣ ਆਪਾਂ ਇਹਨੂੰ ਢੱਕ ਦਾਂਗੇ। ਹੋਰ ਤਾਂ ਨਹੀਂ ਪਾਣੀ ਪਾਉਣਾ?
ਹੋਰ ਪਾਣੀ ਪਾਉਂਗੀ,
ਥੋੜਾ ਜਿਹਾ, ਹਾਂ, ਥੋੜਾ ਜਿਹਾ ਹੋਰ ਪਾਣੀ ਪਾ ਲਾਂਗੇ,
ਫਿਰ ਵਧੀਆ ਰਿੱਝ ਜਾਣਗੇ।
ਫਿਰ ਇਹ ਕਣੀ ਜੀ ਨਹੀਂ ਰਹਿੰਦੀ ਹੈਗੀ ਚੌਲਾਂ 'ਚ। ਘੱਟ ਪਾਣੀ ਨਾਲ ਨਾ ਕਣੀ ਜੀ ਰਹਿ ਜਾਂਦੀ ਹੈ, ਫਿਰ ਚੌਲਾਂ ਕੱਚੇ ਜਿਹੇ ਰਹਿ ਜਾਂਦੇ ਆ। ਚੰਗੀ ਤਰ੍ਹਾਂ ਫੁੱਲ ਜਾਣਗੇ ਨਾਲੇ ਪਾਣੀ 'ਚ, ਨਾਲੇ ਪੱਕ ਜਾਣਗੇ। ਤੇ ਜਿਹੜਾ ਆਪਾਂ ਕੁਛ ਵੀ ਇਹ 'ਚ ਖੋਪਾ ਦਾਖਾ ਪਾਉਣੀਆਂ ਨੇ, ਉਹ ਆਪਾਂ ਬਾਅਦ 'ਚ ਪਾਵਾਂਗੇ।
ਕੋਈ ਪਤਾ ਰਿੱਝੇ ਤੋਂ ਪਾ
ਹਾਂ, ਖੋਪਾ ਅੱਧ ਰਿੱਝੇ ਤੋਂ ਪਾ ਦਾਂਗੇ, ਦਾਖ ਬਣੇ ਤੋਂ ਹੀ ਪਾਵਾਂਗੇ, ਕਿਉਂਕਿ ਦਾਖ ਤਾਂ ਮੂੰਹ ਹੀ ਫੁੱਲ ਜਾਂਦੀ ਹੈ ਮਾੜੇ ਜਿਹੇ ਨਾਲ। ਬਸ ਬਸ ਹੁਣ ਆਪਾਂ ਇਹਨੂੰ ਜੀ ਢੱਕ ਦਾਂਗੇ ਤੇ ਜਦੋਂ ਇਹ ਖੋਪਾ ਪਾਵਾਂਗੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਅਸੀਂ ਕਿੰਨੇ ਕੁ ਚੌਲ ਜਦੋਂ ਰਿੱਝ ਜਾਂਦੇ ਨੇ, ਅੱਧ ਰਿੱਝੇ ਜਿਹੇ ਹੋ ਜਾਂਦੇ ਨੇ, ਉਦੋਂ ਅਸੀਂ ਖੋਪਾ ਪਾਉਂਦੇ ਹੁੰਦੇ ਆ।
ਆ ਲਿਆਉਣੀ।
ਤੇ ਵੀਡੀਓ ਵਧੀਆ ਲੱਗੀ ਤਾਂ ਜੀ ਸ਼ੇਅਰ ਕਰ ਦਿਓ। ਤੇ ਆਪਾਂ ਕੜਾਹੀ ਲੈ ਕੇ ਚੱਲਾਂਗੇ ਖੇਤ, ਨਾਲ ਤੁਹਾਨੂੰ ਵੀ ਲੈ ਕੇ ਚੱਲਾਂਗੇ ਖੇਤ। ਤੇ ਜਿਹੜੇ ਉੱਥੇ ਭੈਣ ਭਰਾ ਲੱਗੇ ਹੋਏ ਨੇ, ਲੇਬਰ ਵਾਲੇ ਕੰਮ ਕਰਦੇ ਨੇ, ਉਹਨਾਂ ਲਈ ਲੈ ਕੇ ਜਾਂਦੇ ਆ। ਢੱਕ ਦਾਂਗੇ ਹੁਣ ਆਪਾਂ ਇਹਨੂੰ ਤੇ ਵਿੱਚ ਵਿੱਚ ਦੀ ਆਪਾਂ ਚੈੱਕ ਵੀ ਕਰਦੇ ਰਹਾਂਗੇ।
ਆਪਾਂ ਹਨਾ ਖੇਤ ਜਾਵਾਂਗੇ ਅੱਜ। ਆਪਾਂ ਦਾਲ ਦੂਲ ਪਹਿਲਾਂ ਹੁਣੀ ਧਰਦੀ ਆ, ਦਾਲ ਬਣਾਉਣੀ ਆ। ਪਹਿਲਾਂ ਤਾਂ ਦਾਲ ਮੱਖਣੀ ਬਣਾਉਣ ਦੀ ਸਲਾਹ ਸੀ, ਪਰ ਹੁਣ ਦਾਲ ਮੱਖਣੀ ਤਾਂ ਰਾਤ ਨੂੰ ਭਿਉਣੀ ਪਊਗੀ ਤੇ ਹੁਣ ਆਪਾਂ ਬਣਾਵਾਂਗੇ ਦਾਲ। ਅੱਜ ਆਪਾਂ ਸਾਰੇ ਫਿਲ ਕਰਤੇ ਡੱਬੇ ਜਿਹੜੇ ਖਾਲੀ ਹੋ ਗਏ ਸੀ ਆਪਣੇ, ਭਰ ਕੇ ਰੱਖਤੇ, ਦਾਲਾਂ ਦੂਲਾਂ ਦੇ ਖਾਲੀ ਹੋ ਗਏ ਸੀਗੇ। ਤੇ ਹੁਣ ਆਪਾਂ ਦੀਦੀ ਮਾਂ ਕਰਦੀ ਹੈਗੀ ਦਾਲ ਧਰੂਗੀ, ਮੈਂ ਮਾਂਜਦੀ ਆ ਤੇ ਭਾਂਡੇ ਪਏ ਨੇ ਉਹ ਮਾਂਜ ਦਿੰਦੀ ਆ ਤੇ ਫਿਰ ਆਪਾਂ ਜਾਵਾਂਗੇ। ਆਹ ਦੇਖੋ, ਪਾਣੀ ਦੇ ਵਿੱਚ ਖੋਪਾ ਨਾ ਪਾਣੀ ਦੇ ਵਿੱਚ ਡਿੱਪ ਕਰ ਦਿਆ ਕਰੋ ਥੋੜੇ ਟਾਈਮ ਦੇ ਲਈ, ਸੌਫਟ ਹੋ ਜਾਂਦਾ। ਕੱਟਣਾ ਤੁਸੀਂ ਜਾਂ ਕੱਦੂਕਸ਼ ਕਰਨਾ ਉਹ ਸੌਖਾ ਹੋ ਜਾਂਦਾ। ਨਹੀਂ ਇਹ ਕਰੜਾ ਬਹੁਤ ਹੁੰਦਾ ਗਾ, ਔਖਾ ਹੋ ਜਾਂਦਾ। ਅਸੀਂ ਇਹ ਡਿੱਪ ਕਰ ਦਿੰਦੇ ਹੁੰਦੇ ਹਾਂ ਪਾਣੀ ਦੇ ਵਿੱਚ, ਛੇਤੀ ਉਹ ਹੋ ਜਾਂਦਾ ਫਿਰ ਇਹ। ਚਲੋ ਹੁਣ ਜਿਹੜੇ ਦੋ ਚਾਰ ਕੁ ਭਾਂਡੇ ਨੇ ਆਪਾਂ ਉਹ ਮਾਂਜ ਲਈਏ ਤੇ ਆਪਾਂ ਫਿਰ ਖੇਤ ਜਾਵਾਂਗੇ, ਕਿਉਂਕਿ ਉੱਥੇ ਟਾਈਮ ਲੱਗ ਜੂ। ਜੇ ਦਾਲ ਦੂਲ ਬਣੀ ਪਈ ਹੋਊਗੀ ਫਿਰ ਆਪਾਂ ਨੂੰ ਔਖਾ ਨਹੀਂ ਹੋਊ, ਕਿਉਂਕਿ ਆ ਕੇ ਰੋਟੀ ਬਣਾਉਣੀ ਹੁੰਦੀ ਹੈ, ਧਾਰਾਂ ਧੂਰਾਂ ਦਾ ਹੋ ਜਾਂਦਾ ਕੰਮ। ਤੇ ਜਿਹੜੇ ਟਾਈਮ ਹੋ ਗਿਆ 4 ਵੱਜ ਗਏ ਤੇ 4 ਵਜੇ ਧੁੱਪ ਬਹੁਤ ਜ਼ਿਆਦਾ ਹੈਗੀ।
ਦਾਲ ਵੀ ਬਣ ਗਈ।
ਲਓ ਜੀ, ਆਪਣੀ ਦਾਲ ਵੀ ਰੱਜ ਗਈ, ਦੇਖੋ ਕਿੰਨੀ ਸੋਹਣੀ ਬਣੀ ਆ ਮਾਂਹ ਛੋਲਿਆਂ ਦੀ। ਤੇ ਇੱਧਰ ਆਪਣਾ ਜਿਹੜਾ ਆਪਾਂ ਚੌਲਾਂ ਦੇ ਵਿੱਚ ਸਮਾਨ ਪਾਵਾਂਗੇ। ਕੁਸਕੇ ਬਦਾਮ ਜੇ ਪਏ ਸੀ ਆਪਣੇ ਕੋਲੇ, ਆਹ ਦਾਖਾਂ ਹੋ ਗਈਆਂ ਥੋੜੀਆਂ ਜਿਹੀਆਂ, ਆਹ ਮਗਜ ਹੋ ਗਏ ਤੇ ਖੋਪਾ ਆਪਾਂ ਪਾਤਾ ਪਹਿਲਾਂ। ਤੇ ਖੋਪਾ ਆਪਾਂ ਪਾਤਾ ਸੀ, ਆ ਦੇਖੋ ਆਦਰੇ ਜੇ ਚ। ਹੁਣ ਦੇਖਦੇ ਆ ਇਹਨਾਂ ਦੀ ਕੀ ਸਥਿਤੀ ਹੈਗੀ।
ਆ ਮਾੜਾ ਧੋ ਨਾ ਦੇਵਾਂ ਆਹ।
ਕੀ?
ਆਹ ਕਈ ਪਤਾ।
ਬਦਾਮ ਦੇਖਦਾ ਤੇ ਉਹਨਾਂ ਨੇ
ਨਾ ਸਾਫ ਨੇ ਹੁਣ ਤਾਂ।
ਹੈ।
ਸਾਫ ਨੇ।
ਟੇਸਟ ਕਿਵੇਂ ਇਹਨਾਂ ਦਾ? ਚੈੱਕ ਕੀਤਾ?
ਟੇਸਟ ਤਾਂ ਮੈਂ ਖਾ ਕੇ ਨੀ ਦੇਖਿਆ।
ਫਿਰ ਦੇਖਣਾ ਸੀਗਾ।
ਵਧੀਆ ਹੀ ਆ।
ਹਾਏ, ਕਿੱਥੇ ਆ ਨਾ ਕਰਿਆ ਫਿਰ ਠੀਕ ਆ।
ਠੀਕ ਆ।
ਲਓ ਜੀ, ਹੁਣ ਆਪਾਂ ਬਦਾਮ ਉਹ ਪਾਤੇ ਸੀ ਪਹਿਲਾਂ ਖੋਪਾ ਤੇ ਹੁਣ ਆਪਾਂ ਜਿਹੜੇ ਬਦਾਮ ਤੇ ਕਾਜੂ, ਦਾਖਾਂ, ਮਗਜ ਇਹ ਹੁਣ ਪਾਵਾਂਗੇ। ਤੇ ਬਣੇ ਹੀ ਪਏ ਨੇ, ਕਣੀ ਮਰ ਗਈ, ਬਣੇ ਪਏ ਨੇ ਜੀ ਚੌਲ।
ਉਹ ਤਾਂ ਪਤਾ ਹੀ ਲੱਗੀ ਜਾਂਦਾ ਰਿੱਝੇ ਪਏ ਨੇ।
ਫੁੱਲ ਗਏ। ਮਗਜ ਆਪਾਂ ਤਾਂ ਪਾ ਦਿੰਦੇ ਵੀ ਚਲ ਸੋਹਣੇ ਲੱਗਦੇ ਆ ਵਧੀਆ। ਫੁੱਲ ਤੇ ਕਰਦਾ।
ਨਾ ਨਾ।
ਪਾਣੀ ਇਹ ਮੱਚ ਜੂ ਜਿਹੜਾ ਰਹਿੰਦਾ।
ਕਰ ਲੂਣ ਨਾ ਥੱਲੇ ਲੱਗ ਜਾਵੇ।
ਨਹੀਂ ਲੱਗਦੇ, ਆਪਾਂ ਕੋਲ ਹੀ ਤੇ ਬੈਠੇ।
ਲਓ ਜੀ, ਜਿੰਨਾ ਕੁ ਸਮਾਨ ਆਪਾਂ ਪਾਉਣਾ ਸੀ ਪਾਤਾ, ਤੇ ਹੁਣ ਇਹਨਾਂ ਨੂੰ ਆਪਾਂ ਕਰ ਦਾਂਗੇ ਮਿਕਸ।
ਇੰਨੇ ਤੇ ਰੱਖ ਲੈਂਦੇ ਆ, ਫੇਰ ਪਾ ਲੈਂਦੇ।
ਥੋੜਾ ਦੇਸੀ ਘਿਓ, ਥੋੜਾ ਜਿਹਾ ਦੇਸੀ ਘਿਓ ਆਪਾਂ ਹੋਰ ਪਾਵਾਂਗੇ।
ਥੋੜਾ ਜਿਹਾ ਪਾ ਦਿੰਦੇ, ਵਧੀਆ ਜੁੜਨਾ ਵੀ ਨਹੀਂ।
ਇਹਦੇ ਨਾਲ, ਦੇਸੀ ਘਿਓ ਦੇ ਨਾਲ ਜੁੜਨਗੇ ਨਹੀਂ, ਖਿਲੇ ਖਿਲੇ ਜੇ ਬਣਨਗੇ ਵਧੀਆ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਉਸ ਦਾਖਾਂ ਦੁੱਖਾਂ ਜਿਹੀਆਂ ਤਾਂ ਹੀ ਫੁੱਲ ਜਾਣਗੀਆਂ ਸੇਕ ਨਾਲ ਹੀ। ਦੇਖੋ, ਇਹ ਹੈਗੇ ਆਪਣੇ ਗੁੜ ਵਾਲੇ ਚੌਲ।
ਕੋਲੇ ਬੈਠੀ ਹੈ ਨਾ।
ਬੰਦ ਹੀ ਕਰਦੇ, ਕੱਟ ਦੇ।
ਨਾ ਸੁਣ ਤੇ ਕਰਦੇ।
ਬੈਠੀ ਆ ਕੋਲੇ। ਹਾਂ, ਉਧਰ ਆਪਣੀ ਦਾਲ ਵੀ ਬਣ ਗਈ ਤੇ ਹੁਣ ਆਪਾਂ ਚੱਲਾਂਗੇ ਖੇਤ। ਉਧਰ ਆਪਣੀ ਦਾਲ ਮਾਂ ਛੋਲਿਆਂ ਦੀ ਬਣਾਉਣੀ ਸੀ ਆਪਾਂ ਦਾਲ ਮੱਖਣੀ। ਦਾਲ ਮੱਖਣੀ ਹੁਣ ਆਪਾਂ ਰਾਤ ਨੂੰ ਭਿਓਵਾਂਗੇ, ਫਿਰ ਇੱਕ ਇੱਕ ਦਿਨ ਹੋਰ ਬਣਾਵਾਂਗੇ। ਅੱਜ ਨਹੀਂ ਬਣਨੀ ਸੀ ਕਿਉਂਕਿ ਆਪਾਂ ਜਾਣਾ ਸੀ ਖੇਤ।
ਸਿਮ ਤੇ ਕਰ ਦੇਗਾ ਨਾ, ਜਦੋਂ ਉਹ ਐ ਜੇ ਲੱਗਦਾ ਹੈ ਨਾ।
ਸਿਮ ਤੇ ਆ, ਸਿਮ ਤੇ ਆ, ਸਿਮ ਤੇ ਆ। ਹਿਲਾ ਦਾਂ?
ਨਾ
ਲਾਉਣੇ ਪੈਣਗੇ, ਲਾਉਣੇ ਪੈਣਗੇ ਦੀਦੀ। ਥੱਲਿਓ ਭਾ ਨਹੀਂ, ਥੱਲਿਓ ਭਾਪ ਜੀ ਨਿਕਲਦੀ ਆ, ਜਾਂ ਤਾਂ ਥੱਲੇ ਲਾ ਦੇ ਫਿਰ ਇਹਨਾਂ ਨੂੰ, ਥੱਲੇ ਹੀ ਲਾ ਦੇ ਤੂੰ, ਆ ਜਾ। ਸਮੈਲ ਜੀ ਹੋਰ ਆਉਣ ਲੱਗ ਗਈ ਨਾ ਫਿਰ।
ਫੜ ਜਾ।
ਇਹ ਪਤਲਾ ਹੁੰਦਾ ਪਿੱਤਲ ਦਾ ਭਾਂਡਾ, ਉੱਤੇ ਢੱਕ ਦਿੰਨੇ ਆਂਗੇ। ਲਓ ਜੀ, ਹੁਣ ਆਪਾਂ ਥੱਲੇ ਲਾ ਲਏ ਇਹ। ਇਹਨਾਂ ਨੂੰ ਨਾ ਹੁਣ ਚੰਗੀ ਤਰ੍ਹਾਂ ਆਪਾਂ ਢੱਕਤਾ, ਥੋੜਾ ਜਿਹਾ ਟਾਈਮ ਭਾਫ ਨਾਲ ਇਹ ਜਿਹੜੇ ਕੁਛ ਮਾੜੇ ਮੋਟੇ ਹੋਊਗਾ ਉਹ ਸੈੱਟ ਹੋ ਜਾਣਗੇ।
ਰੱਖ ਦੇ ਆਪਾਂ।
ਚਲੋ ਜੀ, ਇਹ ਰੈਡੀ ਹੋ ਗਏ ਹੁਣ ਆਪਣੇ।
ਖਾ ਲੈ ਆਲੂ ਬੁਖਾਰੇ।
ਕੀ ਸਾਫ ਪਿਆ ਇਹ?
ਸਾਫ ਨਹੀਂ ਹੈ ਹੋਰ ਮਿੱਠੇ ਹੋਰ ਨੇ। ਭੁੱਲ ਗਈ ਇਹ ਤਾਂ ਮੈਂ ਫਿਰ ਰੱਖ ਕੇ ਯਾਦ ਨਹੀਂ ਰਹੀ।
ਮੈਂ ਤਾਂ ਆੜੂ ਖਾਊਂਗੀ ਬਸ।
ਹੋਰ ਕੱਪੜੇ ਪਾਓ।
ਗਿਆ ਦਰਵਿੰਦਰ?
ਉਹ ਤਾਂ ਨਮਾਈ ਜਾਂਦਾ। ਫੇਰ ਆਹੋ, ਫੇਰ ਇਕੱਠਾ ਕਰਾਂਗੇ।
ਆਗੂ ਹਦਾ ਕੇ ਸੁੱਟਾਂਗੇ।
ਹੁਣ ਮੈਂ ਕਿਹੜਾ ਸੂਟ ਪਾ ਕੇ ਜਾਵਾਂ?
ਆੜੂ ਖਾ ਲਓ ਫਰੈਂਡ। ਤੂੰ ਪਾਇਆ ਚੰਦੇਰੀ ਸਿਲਕ ਦਾ।
ਲੋ ਵੀ ਪਿਆ।
ਦੀ ਕਹਿੰਦੀ ਖੇਤ ਮੈਂ ਕਿਹੜਾ ਸੂਟ ਪਾ ਕੇ ਜਾਵਾਂ? ਮੈਂ ਕਿਹਾ ਪਾ ਜਾ ਚੰਦੇਰੀ ਸਿਲਕ ਦਾ। ਫਰੈਂਡਸ, ਆਪਣੇ ਚੌਲ ਨੇ ਜਿਹੜੇ ਰੈਡੀ ਹੋ ਗਏ ਤੇ ਆਪਾਂ ਹੁਣ ਖੇਤ ਵਾਸਤੇ ਪਾਉਨੇ ਆ। ਉਹ ਭੈਣ, ਆਪਾਂ ਖੇਤ ਵਾਸਤੇ ਪਾਉਨੇ ਆ। ਦੇਖੋ, ਕੱਲਾ ਕੱਲਾ ਚੌਲ ਹੋ ਰਿਹਾ ਗਾ। ਆਪਾਂ ਹੁਣ ਆਪ ਕੇਨੀ ਭਰ ਲਾਂਗੇ।
ਚਲੋ ਜੀ।
ਸੋਹਣਾ ਹੀ ਲੱਗਦਾ ਕੈਮਰੇ 'ਚ।
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ ਜੀ, ਬਰਕਤ ਪਾਇਓ।
ਅੱਜ ਦੇ ਕਣੀ ਨਹੀਂ ਰਹੀ ਇੰਨੀ ਕੁ। ਕਿਉਂ ਪਾਣੀ ਵੱਧ ਪਤਾ ਨਾ।
ਪਾਣੀ ਵੱਧ ਹੀ ਰੱਖਿਓ ਤਾਂ ਮੱਚ ਹੀ ਜਾਂਦਾ ਹਨਾ। ਉਹ ਕਣੀ ਜਿਹੀ ਨੀ ਰਹਿੰਦੀ ਵਧੀਆ ਸਗੋਂ।
ਕਣੀ ਫਿਰ ਕੜਕਮੀ ਜਮਾਂ ਹੀ ਹੁੰਦੀ।
ਕੱਚੇ ਜਿਹੇ ਲੱਗਦੇ ਆ ਫਿਰ।
ਇਹ ਤਾਂ ਰੱਖਣੇ ਮਾੜਾ ਮੋਟਾ।
ਨਾ ਪਾ ਦੇ।
ਉਰੇ ਰੱਖਣੇ ਆ ਕੜਛੀ ਤੇ।
ਉੱਥੋਂ ਹੀ ਲੈ ਲਾਂਗੇ ਮਾੜੇ ਮੋਟੇ ਜਿਹੜੇ।
ਪਿੱਛੇ ਰੱਖਣੇ ਰੱਖ ਦੇ
ਦੇਖ ਲੈ ਫਿਰ, ਇੰਨੇ ਕੁ ਛੱਡ ਦੇ।
ਹਨਾ।
ਹੂੰ।
ਬਸ ਅੰਦਰ ਧਰ ਲੈਣਾ।
ਹੂੰ।
ਆ ਚੱਕ ਅੰਦਰ ਲੈ ਕੇ ਚੱਲ ਮੈਂ
ਵਾਹਿਗੁਰੂ ਜੀ।
ਇਹਦੇ ਵਿੱਚ ਪਲਟਾ ਜਿਹਾ ਧਰ ਲੈਣਾ।
ਹਾਂ, ਕਿੱਥੇ ਆ ਉਹ? ਆ ਵੇ। ਲਓ ਜੀ, ਆਪਾਂ ਤਿਆਰ ਹੋ ਗਏ ਆ ਖੇਤ ਜਾਣ ਦੇ ਲਈ। ਗਰਮੀ ਜਿਹੜੀ ਬਹੁਤ ਜ਼ਿਆਦਾ ਹੋ ਗਈ ਆ।
ਚਮਚੇ ਇਹਨਾਂ ਵਾਸਤੇ ਤਾਂ ਲੈ ਜੀ ਨਾ ਚਾਰ ਪੰਜ ਆ ਦੋ ਤਿੰਨ।
ਕਿੰਨੇ, ਤਿੰਨ ਕੇ ਚਾਰ?
ਦੋ ਤਿੰਨ ਲੈ ਲਾ ਘਰਦਿਆਂ ਵਾਸਤੇ।
ਤਿੰਨ ਲੈ ਲਏ। ਤਿੰਨ ਆਪਾਂ ਪਾ ਲਏ ਚਮਚੇ ਤੇ ਕਿੰਨੀ ਆਪਾਂ ਪਾ ਲਈ ਚੌਲਾਂ ਦੀ, ਕਿੰਨੀ ਭਰ ਲਈ।
ਬਹੁਤ ਸਵਾਦ ਹੈ।
ਸਵਾਦ।
ਮੈਂ ਖਾ ਕੇ ਮਿੱਠਾ ਫੁੱਲ ਨਾਲੇ ਐ।
ਹਾਂ, ਰਿਵਿਊ ਦੇ ਚੌਲਾਂ ਦਾ ਕਿਵੇਂ ਬਣੀ ਆ। ਉੱਤਮ ਨੂੰ ਜੀ ਕਹਿੰਦਾ ਮੈਨੂੰ ਖਾਣੇ ਨੇ, ਚੱਲ ਇਹਨੂੰ ਆਪਾਂ ਪਾਤੇ ਉਰੇ।
ਨੂਨ ਮਿਰਚ ਵਾਲੇ।
ਉਹ ਸ਼ਾਮ ਨੂੰ ਬਣਨਗੇ, ਰੋਟੀ ਦਾਲ ਨਾਲ ਬਣਾ ਕੇ ਦਵਾਂਗੇ ਚੌਲ। ਚੱਲੀਏ ਫਿਰ, ਰੈਡੀ?
ਲੈ ਆਉਣ ਵਾਲਾ ਨਹੀਂ ਰੈਡੀ ਹਜੇ।
ਹਾਂ, ਕਿਵੇਂ ਬਣੇ ਨੇ ਉੱਤਮ ਚੌਲ? ਪੂਰੇ ਸਵਾਦ ਨੇ ਨਾ?
ਕੈਮਰੇ ਕਨ ਝਾਕ ਕੇ।
ਪੂਰੇ ਸਵਾਦ ਬਣੇ ਆ। ਐਂ ਕਰ ਹੁਣ।
ਨਾ ਨਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ।
ਨਾ ਨਾ, ਮੈਂ ਨਹੀਂ।
ਖਾ ਲਾ ਤੇ ਮੈਂ ਤਾਂ ਇੱਕ ਚਮਚਾ ਹੀ ਲਾਉਣਾ ਸੀ। ਚੌਲ ਜੀ ਸੱਚੀ ਬਾਹਲੇ ਜ਼ਿਆਦਾ ਸਵਾਦ ਬਣੇ ਨੇ। ਐ ਨਹੀਂ ਵੀ ਅਸੀਂ ਆਪਦੀ ਚੀਜ਼ ਬਣਾਈ ਤਾਰੀਫ ਨਹੀਂ ਕਰਦੇ। ਲਓ, ਤੁਸੀਂ ਵੀ ਖਾ ਲਓ ਸਾਰੇ ਜਣੇ।
ਗੁੱਪ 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 ਗੁੱਪ।
ਬਹੁਤ ਜ਼ਿਆਦਾ ਸਵਾਦ ਨੇ ਸੱਚੀ, ਬਹੁਤ ਜ਼ਿਆਦਾ ਵਧੀਆ।
ਹਾਂ ਮੇਰੀ ਜਾਨ।
ਉੱਤਮ ਐਂ ਕਹਿੰਦਾ ਸੀ ਮੈਂ ਖਾਂਦਾ ਨਹੀਂ ਹੈ ਨਾ, ਕਹਿੰਦਾ ਸੀ ਨਾ ਤੂੰ ਇਹ ਮੈਂ ਨੂਨ ਵਾਲੇ ਖਾਊਂਗਾ। ਤੂੰ ਆਏ ਸੀ ਖਾ ਗਿਆ ਤੂੰ ਸਾਰੇ, ਤੈਨੂੰ ਸਵਾਦ ਲੱਗੇ ਨਾ।
ਹੂੰ ਹੂੰ।
ਸਵਾਦ ਲੱਗੇ।
ਆ ਜਾ, ਆ ਜਾ। ਹਾਂ,
ਉੱਥੇ ਏਡੀ ਦੂਰ ਨਹੀਂ ਮੁੜਨੀ ਬਈ, ਇੱਥੇ ਹੀ ਲੈ ਜਾ, ਛੋਟੀ ਤਾਂ ਢੋਲੀ।
ਛੋਟੀ ਹੋਈ ਢੋਲੀ ਹੈ ਬਈ।
ਬਾਈ ਮੈਂ, ਬਾਈ ਮੈਂ ਕੱਦੂ ਚ।
ਕੋਈ ਨਹੀਂ, ਅਸੀਂ ਚੱਕ
ਹੈਂ?
ਹਾਂ, ਕੱਦੂ।
ਹਾਂ ਹਾਂ, ਵੜ ਕੱਦੂ ਚ ਹੀ ਵੜਨਾ, ਹੋਰ ਕਿੱਥੇ। ਉਹ ਸੀ ਪਾਪਾ ਦੇਖੋ ਉਹਦੇ।
ਪਤਾ ਦੇਖ ਲਿਆ ਮੈਂ, ਚਲਾ ਲਾ।
ਕਿਰਨਦੀਪ ਬਾਗੇ ਬਈ।
ਹਾਂ ਹਾਂ, ਜਾ, ਭੱਜ ਜਾ, ਭੱਜ ਜਾ, ਭੱਜ ਜਾ, ਭੱਜ ਜਾ।
ਹੈਂ?
ਚੱਪਲਾਂ ਉਰੇ ਲਾ ਜਾ।